ਤੂੰ ਕਹੀਂ ਨਾ ਕਿਸੇ ਨੂੰ ਕੁਝ ਕਰੀ ਕਿਸੇ ਨੂੰ ਕੁਝ ਨਾ ਕਹਿ ਤੂੰ। ਬਸ ਬਸ ਆਪਣੀ ਫੋਟੋ ਕਰ।
ਔਰਤਾਂ ਦਾ ਹਜ਼ਾਰ ਰੁਪਏ।
ਲੋਕਾਂ ਦਾ ਹੱਕ, ਇੱਥੇ ਰੱਖ। ਲੋਕਾਂ ਦਾ ਹੱਕ, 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 ਇੱਥੇ ਰੱਖ। ਮੁਰਦਾਬਾਦ, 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 ਉਹ ਕਰੀ ਜਾਂਦਾ। ਮੁਰਦਾਬਾਦ, ਮੁਰਦਾਬਾਦ। ਸਾਡਾ ਹੱਕ, ਸਾਡਾ ਹੱਕ।
ਜਾ ਭਾਈ, ਅੱਗੇ ਲੰਘ ਤਾਂ ਸਹੀ।
ਸਾਰਿਆਂ ਦਾ ਬਹੁਤ ਧੰਨਵਾਦ। ਐਡੀ ਵੱਡੀ ਗਿਣਤੀ ਚ ਆਇਓ, ਇਹ ਇਸੇ ਲਈ ਸੰਘਰਸ਼ ਜਾਰੀ ਰਹਿਣਗੇ।
ਮਾੜਾ ਵਿੱਚ ਜਾ ਕੇ ਇਹ ਕੋਈ ਫਰੇਮ ਥੋੜੀ ਹੋਇਆ।
ਹੋਰ ਕਰ ਲੈ ਬਸ, ਬਿਲਕੁਲ ਜਗ੍ਹਾ ਨਹੀਂ ਹੈਗੀ ਅੱਗੇ, ਕਿੱਦਾਂ ਜਾਵਾਂ? ਬਿੱਟੂ ਜੀ ਕੀ ਸੋਚ ਮੇ, ਬਿੱਟੂ ਜੀ ਕੀ ਸੋਚ ਮੇ।
ਕੈਮਰਾ ਪੰਪ ਦੇ ਕੇ ਸਲਮਾਨ ਦਾ ਸਲਮਾਨ ਦੀ ਬੱਕੀ ਬਣਾ ਦਿਓ।
ਤੁਸੀਂ ਜੇ ਇੱਕ ਵੀ ਦੁਕਾਨ ਹੁਣ ਕੋਈ ਬੰਦ ਕੀਤੀ, ਕਮਿਸ਼ਨਰ ਸਾਹਿਬ ਤੁਸੀਂ ਸੁਣ ਲਓ, ਤਾਂ ਅਗਲਾ ਤਾਲਾ ਤੁਹਾਡੇ ਘਰੇ ਜੜਾਂਗੇ, ਹੋਰ ਕਿਸੇ ਦੇ ਨਹੀਂ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਸਰਦਾਰ ਰਵਨੀਤ ਸਿੰਘ ਬਿੱਟੂ।
ਤੁਸੀਂ ਤਾਂ ਜਮਾਂ ਹੀ ਯਾਰ, ਜਮਾਂ ਤੁਸੀਂ ਤੁਸੀਂ ਤਾਂ ਐਂ ਕਠਪੁਤਲੀ ਬਣ ਗਏ। ਜਿੱਥੇ ਜੀ ਕਰਦਾ ਤੁਸੀਂ ਚੌਦਾਂ ਕਰੋੜ ਦੀ ਫੈਂਸਿੰਗ ਭੰਨ ਕੇ ਰੱਖਤੀ। ਕਿਸੇ ਦੀ ਜ਼ਿੰਮੇਵਾਰੀ ਤਾਂ ਤੁਹਾਡੀ ਬਣਨੀ ਆ ਜਿਹੜੀ ਤੁਸੀਂ ਉਹ ਭੰਨੀ ਆ। ਜਿੱਥੇ ਜੀ ਕਰਦਾ ਤੁਸੀਂ ਨਾਲੇ ਨੂੰ ਦੱਬੀ ਤੁਰੇ ਜਾਂਦੇ ਹੋ, ਵੱਡੇ ਦਰਿਆ ਦਾ ਕਬਜ਼ਾ ਕਰੀ ਜਾਂਦੇ ਹੋ। ਜਿੱਥੇ ਜੀ ਕਰਦਾ ਤੁਸੀਂ ਸੜਕਾਂ ਦੁਬਾਰਾ ਬਣਾਈ ਜਾਂਦੇ ਹੋ। ਦੋ ਦੋ ਕਰੋੜ ਰੁਪਏ ਦੀ ਗਿੱਲ ਸੜਕ ਬਣੀ, ਤੀਜੇ ਦਿਨ ਜਿਹੜੀ ਉਹ ਪੱਟੀ। ਆਪਣਾ ਹਿਸਾਬ ਲਾ ਲਓ ਠੇਕੇਦਾਰ ਵੀ ਤੇ ਉਹ ਜਿਹੜੇ ਅਫਸਰ ਵੀ ਉਹਨਾਂ ਨੂੰ ਬਣਾ ਕੇ ਆਏ ਆ। ਹਜ਼ਾਰ ਰੁਪਏ ਦਾ ਦੇਣਾ ਤੁਸੀਂ ਕੀ ਹੈ? ਕਿਉਂ ਨਹੀਂ ਤੁਸੀਂ ਸਾਰੇ ਪੁੱਛਦੇ ਐਮਐਲਏ ਦੇ ਘਰੇ ਜਾ ਕੇ ਜਿਹੜੇ ਫਾਰਮ ਭਰੇ ਇਹਨਾਂ ਨੇ ਵੀ ਕਿੱਥੇ ਆ ਲੇਡੀਜ਼ ਨੂੰ ਹਜ਼ਾਰ ਰੁਪਏ ਤੁਸੀਂ ਬੇਵਕੂਫ ਬਣਾ ਕੇ ਗਏ ਗਰੀਬਾਂ ਨੂੰ?
ਸਾਡਾ ਹੱਕ ਇੱਥੇ ਰੱਖ।
ਉਹ ਫਾਰਮ ਲੈ ਕੇ ਐਮਐਲਏ ਸਾਹਿਬ ਸਾਰੇ ਲੋਕ ਤੁਹਾਡੇ ਘਰਾਂ ਦੇ ਮੂਹਰੇ ਵੀ ਆਉਣਗੇ। ਨਸ਼ੇ ਦਾ ਕੀ ਕਹੀਏ, ਅੱਜ ਫੇਰ ਗਏ ਕੋਲ, ਅੱਜ ਫੇਰ ਇੱਕ ਮਰ ਗਿਆ ਹੋਵੇ। ਰੋਜ਼ ਗੋਲੀਆਂ ਚੱਲਦੀਆਂ ਨੇ ਬਾਈ ਸ਼ਹਿਰ ਨਸ਼ਾ ਹਰ ਮਹੱਲੇ ਮਹੱਲੇ ਵਿਕ ਰਿਹਾ ਹੈ। ਇੱਕ ਐਮਐਲਏ ਕਹਿ ਰਿਹਾ ਸੀ ਮੈਂ ਭਰਤੀ ਕਰਾਉਂਗਾ, ਉਹ ਮੀਡੀਆ ਮੂਹਰੇ ਇੱਕ ਡਰਾਮਾ ਕੀਤਾ ਵੀ ਮੈਂ ਨਸ਼ਾ ਛਡਾਉਣ ਜਾ ਰਿਹਾ ਇੱਕ ਬੰਦੇ ਦਾ। ਉਸ ਤੋਂ ਬਾਅਦ ਹਾਲ ਕੀ ਹੈ ਪਤਾ ਹੈ? ਹਾਲਾਤ ਕੀ ਨੇ? ਕਿੰਨੇ ਕਿੰਨੇ ਤੁਹਾਡੇ ਡੀ ਐਡਿਕਸ਼ਨ ਸੈਂਟਰਾਂ 'ਚੋਂ ਗੋਲੀਆਂ ਚੋਰੀ ਹੋ ਰਹੀਆਂ, ਨਸ਼ੇ ਵਾਲਿਆਂ ਤੋਂ ਦਵਾਈਆਂ ਜਿਹੜੀਆਂ ਨਸ਼ਾ ਛਡਾਉਣ ਦੀਆਂ ਉਹ ਲੈ ਕੇ ਜਾ ਰਹੇ ਆ। ਅੱਜ ਸਿਰਫ ਐਨਓਸੀ ਹਜ਼ਾਰ ਰੁਪਈਆ, ਪੈਨਸ਼ਨ ਕਿੰਨੀ ਕਹੀ ਸੀ ਦੱਸੋ ਜੀ ਤੇ ਕਿੰਨੀ ਅੱਜ? ਆ ਮੁਲਾਜ਼ਮ ਵੀ ਸਫਾਈ ਕਰਮਚਾਰੀ ਤਿੰਨ ਤਿੰਨ ਚਾਰ ਚਾਰ ਮਹੀਨੇ ਹੋ ਗਏ ਇਹਨਾਂ ਨੂੰ ਤਨਖਾਹ ਮਿਲੀ ਨੂੰ। ਤੁਹਾਡਾ ਵੀ ਅਸੀਂ ਬੋਲ ਰਹੇ ਹਾਂ, ਸਾਰੇ ਅਸੀਂ ਤੁਹਾਡੇ ਹੱਕ 'ਚ ਆਏ ਹਾਂ ਵੀ ਤੁਹਾਡੀਆਂ ਤਨਖਾਹਾਂ ਜਿਹੜੀਆਂ ਦਿੱਤੀਆਂ ਜਾਣ, ਪੱਚੀ ਸੌ ਪੈਨਸ਼ਨ। ਤੇ ਤੁਸੀਂ ਵੀ ਆਪਾਂ ਜਿਹੜੇ ਅੱਜ ਸਾਰੇ ਵਰਕਰ ਆਏ ਹੋ, ਕੱਲੀ ਕੱਲੀ ਗੱਲ ਆ ਜਿਹੜੀ ਉਹ ਲੋਕਾਂ ਮੂਹਰੇ ਰੱਖੋ। ਬਹੁਤ ਚਿਰ ਹੋ ਗਿਆ, ਕੋਈ ਵੀ ਬਿਜ਼ਨਸ ਕੋਈ ਵੀ ਇਹ ਧੱਕਾ ਕਰਨਗੇ ਅਸੀਂ ਖੜੇ ਨਹੀਂ। ਸੱਤ ਸੱਤ ਮਹੀਨੇ ਅਸੀਂ ਜੇਲ੍ਹ 'ਚ ਕੱਟੇ ਆਏ, ਕਿਹਦੇ ਖਾਤਰ ਕੱਟ ਕੇ ਆਏ ਅਸੀਂ? ਕਿਹੜੀ ਜਾਇਦਾਦ ਬਣਾ ਲਈ, ਕਿਹੜੀ ਪ੍ਰਾਪਰਟੀ ਬਣਾ ਲਈ ਇਹਨਾਂ ਨੇ? ਸਿਰਫ ਨੀਲੇ ਕਾਰਡ ਲੋਕਾਂ ਦੇ ਬਣਾਏ, ਉਹਦੇ ਪਿੱਛੇ ਇਹਨਾਂ ਨੂੰ ਜੇਲ੍ਹਾਂ ਜਾਣਾ ਪਿਆ। ਉਹਦਾ ਹਿਸਾਬ ਕਰਾਂਗੇ ਅਸੀਂ, ਉਹ ਕੋਈ ਫਰਕ ਨਹੀਂ ਸਾਨੂੰ, ਅਸੀਂ ਉਹਦਾ ਹਿਸਾਬ ਕਰਾਂਗੇ। ਪਰ ਕਿਸੇ ਵੀ ਸਾਡੇ ਕਾਉਂਸਲਰ ਨੂੰ ਜਿਹੜੇ ਵੀ ਦਲਿਤ ਮਿਲੋ, ਫਿਰ ਗੁੱਸੇ 'ਚ ਕਈ ਵਾਰ ਕਹਿ ਹੋ ਜਾਂਦਾ, ਪਰ ਕਰਦੇ ਤੁਸੀਂ ਜੁਆਇਨ ਕਰਕੇ ਉਹਨਾਂ ਨੂੰ ਇਲੈਕਸ਼ਨਾਂ ਕਰਾ ਲਈਆਂ। ਮੈਂ ਮੀਡੀਆ ਦੇ ਸਾਹਮਣੇ ਕਹਿਣਾ ਚਾਹੁੰਦਾ, ਜੇ ਹਿੰਮਤ ਸੀ ਤਾਂ ਇਲੈਕਸ਼ਨ ਕਰਾਉਂਦੇ, ਜੇ ਹਿੰਮਤ ਸੀ ਤਾਂ ਕਾਰਪੋਰੇਸ਼ਨ ਦੀ ਇਲੈਕਸ਼ਨ ਕਰਾਉਂਦੇ, ਜੇ ਕੰਮ ਕੀਤੇ ਸੀ। ਅੱਜ ਸਾਲ ਹੋ ਗਿਆ ਤੁਹਾਨੂੰ ਭਗੌੜੇ ਹੋਇਆਂ ਨੂੰ, ਤੁਸੀਂ ਤਾਂ ਮੂੰਹ ਦਿਖਾਉਣ ਜੋਗੇ ਨਹੀਂ ਕਿਤੇ। ਗੱਲ ਤਾਂ ਕਰੋ ਜਾ ਕੇ। ਮੈਂ ਉਹ ਵਲੰਟੀਅਰ ਨੂੰ ਕਹਿਣਾ ਚਾਹੁੰਦਾ ਜਿਹੜੇ ਇਹਨਾਂ ਦੀ ਇਲੈਕਸ਼ਨ ਲੜਨਾ ਚਾਹੁੰਦੇ ਸੀ, ਉਹ ਤੁਸੀਂ ਹੁਣ ਕਿੱਥੇ ਚਲੇ ਗਏ? ਆਪ ਤਾਂ ਐਮਐਲਏ ਸਰਕਾਰ ਬਣਾ ਕੇ ਬਹਿ ਗਏ, ਜਿਹੜੀਆਂ ਤੁਸੀਂ ਜਿਨ੍ਹਾਂ ਨੇ ਬਣਾਈ ਸੀ ਉਹ ਹੁਣ ਕਿੱਥੇ ਨੇ? ਜਿਹੜੇ ਕਾਉਂਸਲਰ ਬਣਦੇ ਸੁਪਨੇ ਲੈਂਦੇ ਸੀ ਉਹ ਕਿੱਥੇ ਨੇ ਹੁਣ? ਤੇ ਉਹ ਸਾਨੂੰ ਟੈਲੀਫੋਨ ਕਰਦੇ ਆ, ਡਾਵਰ ਸਾਹਿਬ ਨੂੰ, ਸੰਜੇ ਜੀ ਨੂੰ, ਆਸ਼ੂ ਜੀ ਨੂੰ, ਚੀਮਾ ਸਾਹਿਬ ਨੂੰ, ਮੇਅਰ ਸਾਹਿਬ ਨੂੰ, ਸਾਰੇ ਕਾਉਂਸਲਰਾਂ ਨੂੰ ਵੀ ਅਸੀਂ ਤੁਹਾਨੂੰ ਜੁਆਇਨ ਕਰਨਾ ਚਾਹੁੰਦੇ ਹਾਂ ਜੀ, ਦੁਬਾਰਾ ਸਾਨੂੰ ਇਲੈਕਸ਼ਨ ਜਿਹੜੀ ਆ ਤੁਹਾਡੇ ਵੱਲੋਂ ਲੜਨੀ ਆ, ਕਿਉਂਕਿ ਇਹਨਾਂ ਨੇ ਤਾਂ ਸਾਨੂੰ ਝੂਠੇ ਖਾਬ ਦਿਖਾ ਕੇ ਲੈ ਗਏ ਸੀ। ਪਰ ਇੱਕ ਨੂੰ ਜੁਆਇਨ ਨਹੀਂ ਕਰਾਉਂਦੇ, ਇੱਕ ਨੂੰ ਜੁਆਇਨ। ਆਹ ਸਿਪਾਹੀ ਨੇ ਜਿਹੜੇ ਸਾਡੇ ਖੜੇ ਨੇ, ਔਖੇ ਵੇਲੇ ਸਾਡੇ ਨਾਲ ਖੜੇ ਰਹੇਗਾ, ਇਹਨਾਂ ਦੀ ਬਾਂਹ ਫੜ ਕੇ ਰੱਖਾਂਗੇ, ਇਹਨਾਂ ਨੂੰ ਅਸੀਂ ਬਣਾਵਾਂਗੇ। ਜਿਹੜੇ ਦੋਗਲੇ ਨੇ ਉਹਨਾਂ ਤੋਂ ਸਾਰੇ ਹੀ ਬਚ ਕੇ ਰਹੋ। ਹੁਣ ਭਾਈ ਪਹਿਲੀ ਵਾਰ ਹੋਇਆ ਇਹ, ਤੁਸੀਂ ਨਾ ਇਹਨਾਂ ਦਾ ਸਾਥ ਦਿਓ, ਤੁਸੀਂ ਸਾਡੇ ਭਰਾ ਹੋ ਵਰਦੀ ਵਾਲੇ। ਇਹ ਪਹਿਲੀ ਵਾਰ ਹੋਇਆ ਕੋਈ ਅੱਜ ਤੱਕ ਇੱਕ ਵੀ ਪ੍ਰੋਜੈਕਟ, ਇੱਕ ਵੀ ਪ੍ਰੋਜੈਕਟ ਮੈਨੂੰ ਦੱਸ ਦਿਓ ਜਿਹੜਾ ਆਇਆ ਹੋਵੇ। ਐਗਜ਼ੀਬਿਸ਼ਨ ਸੈਂਟਰ ਕੱਲ ਆਸ਼ੂ ਸਾਰੇ ਅਸੀਂ ਗਏ, ਡਾਵਰ ਸਾਹਿਬ ਉੱਥੇ, ਉਹ ਫੇਰ ਵਿਚਾਰੇ ਟੈਂਟਾਂ 'ਚ ਬੈਠੇ ਆ ਸੰਜੇ, ਫੇਰ ਉਹ ਟੈਂਟਾਂ 'ਚ ਬੈਠੇ ਆ ਵਿਚਾਰੇ ਜਿਨ੍ਹਾਂ ਨੂੰ ਐਗਜ਼ੀਬਿਸ਼ਨ ਸੈਂਟਰ ਅਸੀਂ ਲੈ ਕੇ ਆਏ ਸੀ। ਐਸੀਆਂ ਚੀਜ਼ਾਂ ਜਿਹੜੀਆਂ ਉਹ ਬਣਾਉਣ ਵਾਲੀਆਂ ਗੱਲਾਂ ਤੁਹਾਡੇ ਮੂਹਰੇ ਰੱਖਾਂਗੇ, ਪਰ ਅੱਜ ਜਿਹੜਾ ਨਹੀਂ ਦਿੰਦਾ ਤਾਂ ਫਿਰ ਐਮਐਲਏ ਤਿਆਰ ਰਹਿਣ ਇਹਨਾਂ ਦੀਆਂ ਜੇਬਾਂ 'ਚੋਂ, ਇਹਨਾਂ ਦੀਆਂ ਤਨਖਾਹਾਂ 'ਚੋਂ ਜਿਹੜਾ ਹਜ਼ਾਰ ਰੁਪਈਆ ਉਹ ਕੱਢਣ ਅਸੀਂ ਜਾਣਦੇ ਹਾਂ। ਜਿਹੜਾ ਪੱਚੀ ਸੌ ਰੁਪਈਆ ਕਿਹਾ ਸੀ ਇਹਨਾਂ ਦੀਆਂ ਜੇਬਾਂ 'ਚੋਂ ਕੱਢਣ ਜਿਹੜੇ ਵਾਅਦੇ ਕਰਕੇ ਗਏ ਸੀ, ਇਹਨਾਂ ਨੂੰ ਤਨਖਾਹ ਕਿਉਂ ਨਹੀਂ ਸੀ?
ਜਿਹੜੇ ਮੋਹਰਾਂ ਵਾਸਤੇ ਲੋਕ ਤੜਫਦੇ ਫਿਰਦੇ ਆ, ਐਨਓਸੀਆਂ ਵਾਲੇ ਤੜਫਦੇ ਫਿਰਦੇ ਆ, ਉਹ ਸਾਰਾ ਕੁਝ ਇਹਨਾਂ ਦੇ ਘਰਾਂ ਤੋਂ ਬਰਾਮਦ ਹੋਊਗਾ। ਜਿਹੜੇ ਇਹਨਾਂ ਨੇ ਆਟੇ ਦਾਲ ਦੇ ਚੁੱਕੇ ਆ ਤੇ ਇਹਨਾਂ ਦੇ ਘਰੇ ਤੋਂ ਰੋਟੀ ਪੱਕੇ ਫਿਰਦੇ ਆ ਤੇ ਦੂਜਿਆਂ ਨੂੰ ਗੱਲਾਂ ਮਾਰਦੇ ਆ। ਸਰਕਾਰ ਦੀਆਂ ਕਦੇ ਬੱਸਾਂ ਖੋਹ ਕੇ ਲੈ ਗਏ। ਮੈਂ ਕਮਿਸ਼ਨਰ ਸਾਹਿਬ ਤੁਹਾਨੂੰ ਚਿੱਠੀਆਂ ਲਿਖ ਲਿਖ ਥੱਕ ਗਿਆ, ਤੁਹਾਨੂੰ ਮੈਂ ਮੀਡੀਆ ਰਾਹੀਂ ਤੁਹਾਨੂੰ ਬੋਲ ਬੋਲ ਥੱਕ ਗਿਆ, ਪਰ ਤੁਹਾਡੇ ਜੂੰ ਨਹੀਂ ਰਹਿੰਦੀ। ਤੁਸੀਂ ਬਿਲਕੁਲ ਗੋਡੇ ਟੇਕੇ ਹੋਏ ਆ, ਤੁਹਾਨੂੰ ਕੋਈ ਪਰਵਾਹ ਨਹੀਂ ਗੀ ਇਸ ਲੁਧਿਆਣੇ ਸ਼ਹਿਰ ਦੀ। ਤੁਹਾਨੂੰ ਸਿਰਫ ਛੇ ਬੰਦਿਆਂ ਨੂੰ ਖੁਸ਼ ਕਰਨ ਤੋਂ ਸਿਵਾਏ ਤੁਹਾਨੂੰ ਹੋਰ ਕੋਈ ਕੰਮ ਨਹੀਂ ਆਉਂਦਾ। ਐ ਕਦੇ ਕਿਸੇ ਕਾਰਪੋਰੇਸ਼ਨ ਕਮਿਸ਼ਨਰ ਨੇ ਨਹੀਂ ਕੀਤਾ ਸੀ, ਸਭ ਦੀ ਸੁਣਵਾਈ ਹੁੰਦੀ ਸੀ, ਪਰ ਤੁਸੀਂ ਸਿਰਫ ਉਹਨਾਂ ਦੇ ਮਗਰ ਦੇ ਪਿੱਠੂ ਬਣੇ ਹੋਏ ਹੋ। ਉਹ ਚੂਰ ਚੂਰ ਕਰਕੇ ਤੁਹਾਨੂੰ ਲਈ ਫਿਰਦੇ ਆ। ਨੌਕਰੀ ਤੁਹਾਨੂੰ ਹੋਰ ਵੀ ਕਿਤੇ ਮਿਲ ਜਾਏਗੀ, ਪੋਸਟਿੰਗ ਤੁਹਾਨੂੰ ਹੋਰ ਵੀ ਕਿਤੇ, ਇਹਨਾਂ ਕਰਕੇ ਨਹੀਂ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਸਭ ਤੋਂ ਪਹਿਲਾਂ ਤੁਹਾਡਾ ਕੰਮ ਸੁਧਾਰਨਾ। ਤੁਸੀਂ ਵੀ ਨੌਕਰੀਆਂ ਕੀਤੀਆਂ ਕਾਂਗਰਸ ਵੇਲੇ, ਤੁਸੀਂ ਵੀ ਸਭ ਕੁਝ ਕੀਤਾ, ਪਰ ਜਿਹੜਾ ਤੁਸੀਂ ਉਰੇ ਕੰਮ ਫੜ ਕੇ ਨੁਕਸਾਨ ਕਰ ਰਹੇ ਹੋ ਸ਼ਹਿਰ ਦਾ, ਉਹ ਬਰਦਾਸ਼ਤ ਨਹੀਂ ਕੀਤਾ ਜਾਣਾ। ਮੈਂ ਤੁਹਾਨੂੰ ਸਾਰਿਆਂ ਨੂੰ, ਅਸੀਂ ਮੂਹਰੇ ਲੱਗਾਂਗੇ। ਇਹਨਾਂ ਦੇ ਸਾਰੇ ਜਿਹੜਾ ਇਹ ਤਾਲਾ ਲਾਉਣਾ ਹੀ ਲਾਉਣਾ ਹੈ, ਚੂੜੀਆਂ ਇਹਨਾਂ ਦੇ ਬਣਾਓ। ਇੱਕ ਮਿੰਟ, ਇੱਕ ਮਿੰਟ। ਪਹਿਲਾਂ ਆਸ਼ੂ ਜੀ, ਚਾਰ ਦੋ ਸ਼ਬਦ ਤੁਸੀਂ ਕਹਿਣੇ ਚਾਹੁੰਦੇ ਹੋ, ਇੱਕ ਇੱਕ ਮਿੰਟ। ਸੰਜੇ ਜੀ, ਤੁਸੀਂ ਕਹਿਣਾ ਚਾਹੁੰਦੇ ਹੋ?
ਚਲੋ ਜੀ,
ਹਸਪੀਟਲ
ਭਾਜੀ ਚਲੋ।
ਲੁੱਟਾਂ ਖੋਹਾਂ ਜੋ ਹਸਪੀਟਲ ਸਿਵਲ ਹਸਪੀਟਲ ਦਾ, ਕਿਸੇ ਨੇ ਪਿੱਛੇ ਨਹੀਂ ਹਟਣਾ। ਜੇ ਕੋਈ ਆਪਣਾ ਹੀ ਜੱਟ ਹੋਊ, ਸਾਡੇ ਤੋਂ ਤੁਹਾਡੇ ਤੇ ਕੋਈ ਨਹੀਂ ਹੋਊ, ਸਾਡੀ ਜ਼ਿੰਮੇਵਾਰੀ ਆ ਇਹ।
ਅਸੀਂ ਪਰਚੇ ਤੋਂ ਨਹੀਂ ਡਰਦੇ, ਆਜੋ ਆਜੋ, ਅਸੀਂ ਪਰਚਿਆਂ ਤੋਂ ਨਹੀਂ ਡਰਦੇ।
ਜੋ ਹੋ ਗਿਆ, ਜਾਓ ਕਰੋ ਰੈਸਟ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।
ਇੱਕ ਮਿੰਟ ਜਾ ਲੈਂਦੇ ਯਾਰ,
ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਕਾਂਗਰਸ ਸੰਜੇ ਤਲਵਾਰ ਅਤੇ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਨੇ ਕਾਰਪੋਰੇਸ਼ਨ ਦਫ਼ਤਰ ਦੇ ਬਾਹਰ ਤਾਲਾ ਜਿਹੜਾ ਉਹ ਜੜ ਦਿੱਤਾ। ਤਾਂ ਸਾਹਮਣੇ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਅੰਦਰੋਂ ਵੀ ਜਿਹੜਾ ਗ੍ਰਾਈਂਡਰ ਦੇ ਨਾਲ ਤਾਲਾ ਤੋੜਨ ਦੀ ਜਿਹੜੀ ਆ ਕੋਸ਼ਿਸ਼ ਕੀਤੀ ਜਾ ਰਹੀ ਹੈ।
ਕਟਰ ਕਟਰ ਲਾ ਰਹੇ, ਕਟਰ।